ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕੱਲ੍ਹ ਦੀ exhibition ਆਪਣੀ ਚੱਲ ਰਹੀ ਹੈ, ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਅੱਜ ਸਾਡਾ ਸੈਕਿੰਡ ਡੇ ਆ ਤੇ ਇਸ ਟਾਈਮ ਵੱਜੇ ਨੇ ਸਵੇਰ ਦੇ 8:30 ਤੇ ਫਿਲਹਾਲ ਅਸੀਂ ਨਵਾਂ ਸਟਾਕ ਐਡ ਕਰ ਰਹੇ ਸੀਗੇ। ਕੱਲ੍ਹ ਤੁਹਾਡਾ ਇੰਨਾ ਕੁ ਜ਼ਿਆਦਾ ਰਿਸਪੌਂਸ ਰਿਹਾ, ਮੇਰੀ ਉਮੀਦ ਤੋਂ ਕਿਤੇ ਜ਼ਿਆਦਾ ਰਿਸਪੌਂਸ ਰਿਹਾ ਜੀ ਸਭ ਦਾ। Thank you so much. ਤੇ ਬਹੁਤ ਸੋਹਣੇ ਤੁਹਾਡੇ ਫੀਡਬੈਕ ਸੀਗੇ, ਬਹੁਤ ਵਧੀਆ ਲੱਗਿਆ ਜੋ ਜੋ ਵੀ ਆਏ, ਜਿਨ੍ਹਾਂ ਜਿਨ੍ਹਾਂ ਨੂੰ ਮਿਲੇ। ਤੇ ਅੱਜ ਅਸੀਂ ਜੋ ਵੀ ਐਡ ਕੀਤਾ, ਕੱਲ੍ਹ ਮੇਰੇ ਤੋਂ ਵੀਡੀਓ ਨਹੀਂ ਬਣੀ, ਹੁਣ ਮੇਰੇ ਕੋਲ ਟਾਈਮ ਸੀਗਾ। ਮੈਂ ਤੁਹਾਨੂੰ ਜਿਹੜੇ YouTube ਤੇ ਦੇਖਣ ਵਾਲੇ ਨਹੀਂ ਆਉਣੇ ਵਾਲੇ, ਉਹਨਾਂ ਨੂੰ ਮੈਂ ਦਿਖਾਉਂਦੀ ਹਾਂ। ਇਹ ਸਾਡਾ ਸਾਰਾ ਹੀ ਸੈਕਸ਼ਨ ਹੈਗਾ ਜੀ ਹੈਂਡ ਵਰਕ ਦਾ, ਇਹ ਜਿਹੜੇ ਖੁਦ ਰੈਡੀ ਕਰਵਾਉਂਦੇ ਆ। ਅਗਰ ਤੁਸੀਂ ਇਹਨਾਂ ਚੋਂ ਸਕਰੀਨਸ਼ਾਟ ਲੈਣਾ ਤਾਂ ਲੈ ਸਕਦੇ ਹੋ। ਇਹ ਕਰੇਪ ਦੇ ਉੱਪਰ ਬਣਿਆ ਹੋਇਆ ਸੂਟ ਹੈ ਜੀ ਹੈਂਡ ਵਰਕ ਦਾ, ਠੀਕ ਹੈ। ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੇ। ਇਹਨਾਂ ਵਿੱਚੋਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ, ਕਿਉਂਕਿ ਸਾਰੇ ਖੁਦ ਹੀ ਇਹ ਸੂਟ ਰੈਡੀ ਕੀਤੇ ਹੋਏ ਆ ਜੀ। ਇਹ ਆ ਗਿਆ ਗਲਾਸ ਟਿਸ਼ੂ ਦੇ ਉੱਪਰ, ਠੀਕ ਹੈ, ਗੋਟਾ ਪੱਤੀ ਦਾ ਜੀ ਇਹ ਸੂਟ। ਇੱਦਾਂ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਮਿਲ ਜੇਗੀ। ਮੇਨ ਹੈਗਾ ਜਿਹੜਾ ਇਹ ਬ੍ਰਾਈਡਲ ਦੇ ਵਿੱਚ, ਬ੍ਰਾਈਡਲ ਸੂਟ ਕੱਲ੍ਹ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਤੇ ਬਹੁਤ ਜ਼ਿਆਦਾ ਰਿਸਪੌਂਸ ਸੀਗਾ। ਫਿਲਹਾਲ ਅੱਜ ਸਾਡੇ ਕੋਲ ਇਹਨਾਂ ਦੇ ਵਿੱਚ ਬਹੁਤ ਘੱਟ ਸਟਾਕ ਰਹਿ ਗਿਆ। ਔਰੇਂਜ ਕਲਰ ਆ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਰਹੇਗਾ ਜੀ, ਹੈਵੀ ਦੁਪੱਟੇ ਨੇ ਸਾਰਿਆਂ ਦੇ ਨਾਲ। ਤੇ ਕਲਰ ਰੈੱਡ ਮੈਰੂਨ, ਬਿਲਕੁਲ ਨਵਾਂ ਜਿਹਾ ਸ਼ੇਡ ਆ, ਬਹੁਤ ਸੋਹਣਾ। ਤੇ ਪ੍ਰਾਈਸ ਵੀ ਤੁਸੀਂ ਸੁਣ ਕੇ ਇਹਨਾਂ ਦੇ ਹੈਰਾਨ ਰਹਿ ਜਾਓਗੇ। ਅਸੀਂ ਜੋ ਇਹਨਾਂ ਦੇ ਪ੍ਰਾਈਸ ਰੱਖੇ ਹੋਏ ਨੇ, ਤਕਰੀਬਨ ਕੋਈ 11,000, ਕੋਈ 13,000, ਕੁਛ ਇੰਨੀ ਕੁ ਰੇਂਜ ਆ। ਹਾਈਐਸਟ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਤਕਰੀਬਨ 14, 14,500 ਦੀ ਰੇਂਜ ਤੱਕ। ਪਿੰਕ ਕਲਰ ਆ ਵਿਦ ਪੈਚ ਦੇ ਨਾਲ, ਪੀਕੌਕ ਬਣੇ ਹੋਏ ਆ ਬਹੁਤ ਸੋਹਣੇ, ਠੀਕ ਹੈ। ਰਸਟ ਕਲਰ ਆ, ਬਹੁਤ ਪਸੰਦ ਕੀਤਾ ਕੱਲ੍ਹ ਸਭ ਨੇ। ਇਹਦੇ ਵਿੱਚ ਤਿੰਨ ਪੀਸ ਸੀਗੇ, ਲਾਸਟ ਪੀਸ ਆ ਜਿਹੜੇ ਅਸੀਂ ਐਡ ਕੀਤੇ ਆ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਘੇਰਾ ਬਣਿਆ ਹੋਇਆ ਗੋਟਾ ਪੱਤੀ ਦਾ, 10,500 ਪ੍ਰਾਈਸ ਆ ਸਿਰਫ ਇਸ ਸੂਟ ਦਾ, ਹੈਵੀ ਦੁਪੱਟੇ ਦੇ ਨਾਲ। ਕਲਰ ਦੋ ਨੇ ਜੀ, ਠੀਕ ਹੈ। ਬਾਕੀ ਤੁਹਾਨੂੰ ਕਰਸ਼ ਟਿਸ਼ੂ ਦੇ ਉੱਪਰ ਇਦਾਂ ਦੇ ਸੂਟ ਮਿਲ ਜਾਣਗੇ, ਕੰਟਰਾਸਟ ਵਿੱਚ ਮਿਲ ਜਾਣਗੇ ਜੀ। ਕੰਟਰਾਸਟ ਬਹੁਤ ਘੱਟ ਪ੍ਰਾਈਸ ਦੇ ਵਿੱਚ, ਨੈਕ ਵਰਕ ਆ, ਪਲੱਸ ਇਹਦੇ ਨਾਲ ਇਹ ਡਾਰਕ ਦੁਪੱਟਾ ਹੈ ਕੰਟਰਾਸਟ ਦੇ ਵਿੱਚ। ਜਿੱਦਾਂ ਇਹ ਵੀ ਸਾਰੇ ਸੂਟ ਅਸੀਂ ਹੈਂਡ ਵਰਕ ਤੇ ਗਲਾਸ ਟਿਸ਼ੂ ਦੇ ਉੱਪਰ, ਕਰਸ਼ ਦੇ ਉੱਪਰ ਕੀਤੇ ਹੋਏ ਆ ਰੈਡੀ, ਠੀਕ ਹੈ ਜੀ। ਤੇ ਪ੍ਰਿੰਟ ਦੇ ਉੱਪਰ ਨੈਕ ਵਰਕ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਨੇ। ਇਹ ਸਾਰੇ ਸੂਟ ਰੈਡੀ ਕਰਵਾਏ ਹੋਏ ਆ ਜਿਹੜੇ ਹੈਂਡ ਵਰਕ ਦਾ, ਇਹ ਸਾਰੇ ਸੈਕਸ਼ਨ ਆ ਜੀ। ਇਹ ਸੂਟ ਤੁਸੀਂ ਮੇਰੇ ਵੀ ਅਕਸਰ ਕਾਫੀ ਵਾਰੀ ਪਾਏ ਹੋਏ ਦੇਖਿਆ ਹੋਏਗਾ, ਸਕਾਈ ਕਲਰ ਦੇ ਵਿੱਚ ਇਦਾਂ ਦਾ, 6000 ਪ੍ਰਾਈਸ ਆ ਜੀ। ਸਾਰਾ ਫਰੰਟ ਹੈਵੀ ਹੈ, ਦੁਪੱਟਾ ਹੈਵੀ ਆ। ਲਖਨਵੀ ਦੇ ਉੱਪਰ ਬਹੁਤ ਸੋਹਣੀਆਂ ਬਿਲਕੁਲ ਪਿਓਰ ਦੀ ਆਈਟਮ ਆਈਆਂ ਹੋਈਆਂ, ਠੀਕ ਹੈ। ਕੰਟਰਾਸਟ ਦੇ ਵਿੱਚ ਆ, ਮੈਂ ਤੁਹਾਨੂੰ ਇੱਕ ਕਲਰ ਦਿਖਾਇਆ ਸੀਗਾ, ਇਹਦੇ ਨਾਲ ਰਸਟ ਕਲਰ ਦਾ ਦੁਪੱਟਾ, ਸੌਰੀ, ਨਿਓਨ ਸ਼ੇਡ ਦਾ ਦੁਪੱਟਾ, ਤੇ ਪਹਿਲਾਂ ਸੀਗਾ ਮਰਜੈਂਟਾ ਦੇ ਵਿੱਚ, ਠੀਕ ਹੈ। ਇਹ ਸੈਲਫ ਦੇ ਵਿੱਚ ਆ ਜੀ ਸੂਟ, ਸੈਲਫ ਇਹਦਾ ਸਟੱਫ ਆ, ਕਰੇਪ, ਬਹੁਤ ਸੋਹਣਾ ਸਟੱਫ ਆ। ਇਹ ਵੀ ਹੈਂਡ ਵਰਕ ਤੇ ਰੈਡੀ ਕੀਤਾ ਹੋਇਆ ਹੈ। ਇਹਦਾ ਜਿਹੜਾ ਦੁਪੱਟਾ ਬਿਲਕੁਲ ਨਵੇਂ ਬੇਸ ਤੇ ਇੱਦਾਂ ਰੈਡੀ ਹੋਇਆ ਹੋਇਆ ਜੀ। ਬਹੁਤ ਸੋਹਣਾ ਸੂਟ ਆ। ਪ੍ਰਾਈਸ ਹੈਗਾ 6500 ਇਸ ਸੂਟ ਦਾ। ਠੀਕ ਹੈ ਜੀ। ਤੇ ਬਹੁਤ ਸਾਰੀ ਕਲੈਕਸ਼ਨ ਆ ਯੈਲੋ ਦੇ ਵਿੱਚ, ਜਿੱਦਾਂ ਮਹਿੰਦੀ ਤੇ ਪਾਉਣ ਵਾਸਤੇ ਤੁਹਾਨੂੰ ਜੈਪੁਰੀ ਦੇ ਵਿੱਚ ਘੇਰਾ ਮਿਲ ਜਾਏਗਾ, ਨੈਕ ਮਿਲ ਜਾਏਗਾ। ਇਦਾਂ ਦੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਸੋਹਣੀਆਂ। ਪ੍ਰਾਈਸ ਵੀ ਤਕਰੀਬਨ ਇਹਦਾ ਹੈਗਾ ਜੀ 6800। ਤੇ ਕੁਛ ਇੱਦਾਂ ਟਾਈ ਐਂਡ ਡਾਈ ਦੇ ਵਿੱਚ ਬਹੁਤ ਸੋਹਣੇ ਨੈਕ ਦੇ ਉੱਪਰ ਬਣੇ ਹੋਏ ਪੀਸ ਨੇ। ਪ੍ਰਾਈਸ ਇਹਨਾਂ ਦਾ ਅਗਰ ਤੁਸੀਂ ਕਿਸੇ ਦਾ ਵੀ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਤੇ ਬਾਕੀ ਇੱਦਾਂ ਦੇ ਟਾਈ ਐਂਡ ਡਾਈ ਦੇ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਪੀਸ ਆ ਜੀ, ਪਿਓਰ ਔਰਗੈਂਜ਼ਾ ਦੇ ਉੱਪਰ। ਠੀਕ ਹੈ, ਠੀਕ ਹੈ ਜੀ। ਕਲੈਕਸ਼ਨ ਕਿਹੜੀ ਆ ਜਿਹਨੂੰ ਕੋਈ ਨਾ ਪਸੰਦ ਕਰਦਾ ਹੋਵੇ? ਸਾਰੇ ਹੀ ਸੂਟ ਇੱਕ ਤੋਂ ਸੋਹਣੇ ਇੱਕ ਨੇ ਜੀ। ਪ੍ਰਾਈਸ ਦੇ ਅਕੋਰਡਿੰਗ ਵੀ ਸਿਰਫ 3300 ਦਾ ਸੂਟ ਆ ਜੀ ਇਹ। ਹੈਂਡ ਵਰਕ ਹੈਵੀ ਨੈਕ ਦੇ ਉੱਪਰ ਆ, ਬਹੁਤ ਸੋਹਣਾ ਪਿਓਰ ਸਿਲਕ ਤੇ ਬਣਿਆ ਹੋਇਆ ਸੂਟ ਹੈ ਇਹ। ਠੀਕ ਹੈ ਜੀ। ਇਹ ਸੂਟ ਵੀ ਬਹੁਤ ਸੋਹਣਾ ਪੀਸ ਆ। ਇਹ ਗਲਾਸ ਟਿਸ਼ੂ ਦੇ ਉੱਪਰ ਬਣਿਆ ਹੋਇਆ, ਸਾਰਾ ਦਬਕੇ ਦੇ ਉੱਪਰ ਆ। ਇਹਦੇ ਬੈਕ ਦੇ ਨੈਕ ਤੇ ਵੀ ਵਰਕ ਹੈ ਇਹ ਸਾਰਾ, ਦੇਖੋ ਇਹ ਤੁਹਾਨੂੰ ਦਿਖਦਾ ਹੋਏਗਾ ਵਿੱਚ ਨੂੰ ਹੈਵੀ ਵਰਕ ਹੈ ਨੈਕ ਦੇ ਉੱਪਰ ਤੇ ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਹੈ। ਇਹ ਗਲਾਸ ਟਿਸ਼ੂ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜਾਏਗੀ। ਇਹਦਾ ਸੈਕਿੰਡ ਕਲਰ ਆ। 8800 ਪ੍ਰਾਈਸ ਆ ਜੀ ਇਸ ਸੂਟ ਦਾ ਸਿਰਫ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਮਿਲ ਜਾਏਗਾ, ਤਿੰਨ ਕਲਰ ਨੇ ਇਹ 'ਚ ਰੈਡੀ ਹੋਏ। ਓਰੀਜਨਲ ਮਿਰਰ ਵਰਕ ਦੇ ਨਾਲ ਆ ਜੀ ਪੀਸ ਇਹ ਤੇ 4200 ਕੋਸਟ ਕਰਦਾ ਸੂਟ ਇਹ। ਇਹ ਤੁਸੀਂ ਮੇਰੀ ਵੀਡੀਓ 'ਚ ਦੇਖਿਆ ਹੋਏਗਾ ਕਾਫੀ ਵਾਰੀ, ਠੀਕ ਹੈ, ਕਿਉਂਕਿ ਜਿਨ੍ਹਾਂ ਦੀ ਜ਼ਿਆਦਾ ਡਿਮਾਂਡ ਸੀਗੀ ਉਹ ਸੂਟ ਮੈਂ ਮੋਸਟਲੀ ਤਿਆਰ ਕਰਵਾਏ ਸੀਗੇ ਸਾਰੇ। ਤੇ ਨੈਕਸਟ ਤੁਹਾਨੂੰ ਦਿਖਾਉਂਦੇ ਆ ਜੀ, ਇਹ ਆਪਣਾ ਪ੍ਰਿੰਟ ਸੈਕਸ਼ਨ ਆ ਗਿਆ, ਜਿਹਦੇ ਵਿੱਚ ਪ੍ਰਿੰਟ ਦੇ ਉੱਪਰ ਤੁਹਾਨੂੰ ਵੀ ਨੈਕ ਮਿਲ ਜਾਏਗਾ। ਇਹਦੇ ਵਿੱਚ ਤੁਹਾਨੂੰ ਰਾਮਟੈਕਸ ਮਿਲ ਜਾਏਗੀ ਤੇ ਰਾਖੀ ਬ੍ਰਾਂਡ ਮਿਲ ਜਾਏਗਾ ਜੀ। ਜਿਹੜੇ ਸੂਟ ਆਪਾਂ ਪ੍ਰਿੰਟ ਕਰਾਉਂਦੇ ਆ ਉਹ ਵਾਲੇ ਸੂਟ ਮਿਲ ਜਾਣਗੇ ਸਾਰੇ। ਠੀਕ ਹੈ, ਇਹ ਸਾਰੇ ਪ੍ਰਿੰਟ ਕਰਾਉਣ ਵਾਲੇ ਸੂਟ ਨੇ। ਨੈਕਸਟ ਹੈਗਾ ਜੀ ਮਸ਼ੀਨ ਵਰਕ ਤੇ ਜਿਹੜੇ ਆਪਾਂ ਪ੍ਰਿੰਟ ਕਰਾਉਂਦੇ ਆ ਉਹ ਸੂਟ ਸਾਰੇ ਇਸ ਸੈਕਸ਼ਨ ਦੇ ਵਿੱਚ ਮਿਕਸ ਪਏ ਆ। ਇਹ ਸੂਟ ਕਿਉਂਕਿ ਮੇਰੇ ਕੋਲ ਉਰੇ ਹਰੇਕ ਰੇਂਜ ਲੈਣੇ ਵਾਲਾ ਕਸਟਮਰ ਆਇਆ, ਹਰ ਇੱਕ ਦੇ ਬਜਟ ਵਿੱਚ। ਮੈਂ ਪਹਿਲਾਂ ਵੀ ਕਿਹਾ ਸੀ ਕਿ ਕਿਸੇ ਨੂੰ ਖਾਲੀ ਨਹੀਂ ਜਾਣ ਦੇਣਾ, ਕੋਸ਼ਿਸ਼ ਇਹੀ ਕੀਤੀ ਹੈ ਕਿ ਕੋਈ ਖਾਲੀ ਨਾ ਜਾਵੇ। 1900-1900 ਦੀ ਮੋਡਲ ਦੇ ਸੂਟ ਬਹੁਤ ਸੋਹਣੇ ਨੇ ਇਹ ਸਾਰੇ। ਹਰ ਕੋਈ ਇਹਨਾਂ ਨੂੰ ਇੰਨਾ ਖੁਸ਼ ਹੋ ਕੇ ਲੈਂਦਾ ਜੀ। ਹੁਣ ਅਸੀਂ ਸਾਰਾ ਸੈਟਅਪ ਦੁਬਾਰਾ ਕੀਤਾ, ਇੰਨਾ ਸਟਾਕ ਸਾਨੂੰ ਰਿਪੀਟ ਮੰਗਵਾਉਣਾ ਪਿਆ। ਇਹ ਕਰੇਪ ਦੇ ਸੂਟ ਨੇ ਸਾਰੇ, ਪਿਓਰ ਜਾਰਜੱਟ ਦੇ ਸੂਟ ਨੇ ਜੀ। ਪ੍ਰਾਈਸ ਉਹੀ ਤਕਰੀਬਨ 2500 2000 ਦੀ ਰੇਂਜ 'ਚ, 3200 ਤੱਕ ਦੇ ਸੂਟ ਨੇ ਇਹ।
ਇਹ ਵੀ ਸਾਰੇ ਜਾਰਜੱਟ ਤੇ ਕਾਟਨ ਦੇ ਸੂਟ ਆ ਜੀ। ਇਹ ਆਪਣੇ ਤਿਆਰ ਕੀਤੇ ਹੋਏ ਸੂਟ ਨੇ ਸਾਰੇ। ਜਾਰਜੱਟ ਤੇ ਤਕਰੀਬਨ ਔਰਗੈਂਜ਼ਾ ਤੇ ਆ ਜਾਣਗੇ, ਕਾਟਨ ਦੇ ਸੂਟ ਨੇ, ਜਿੱਦਾਂ ਇਹ ਇੱਕ ਨਾਲ ਦੀਆਂ ਸੇਮ ਕਢਾਈਆਂ ਕੀਤੀਆਂ ਹੋਈਆਂ। ਇਹ ਹੈਗੇ ਨੇ ਤਕਰੀਬਨ 2000 ਤੋਂ ਲੈ ਕੇ 3000 ਦੀ ਰੇਂਜ ਤੱਕ। ਤੇ ਨੈਕਸਟ ਤੁਹਾਨੂੰ ਇਹ ਮੋਡਾਲ ਦੇ ਵਿੱਚ ਬਹੁਤ ਸਾਰੀ ਕਲੈਕਸ਼ਨ ਲੈ ਕੇ ਆਏ ਹਾਂ ਅਸੀਂ। ਕੱਲ੍ਹ ਸਾਰੇ ਸਟਾਕ ਕਲੀਅਰ ਸੀਗਾ ਤੇ ਅੱਜ ਹੁਣ ਅਸੀਂ ਨਵਾਂ ਸਾਰਾ ਹੀ ਸਟਾਕ ਤੁਸੀਂ ਦੇਖ ਸਕਦੇ ਹੋ। ਐਨ ਕੱਲ੍ਹ ਨਾਲੋਂ ਵੀ ਸਾਨੂੰ ਡਬਲ ਸਟਾਕ ਉਰੇ ਲੈ ਕੇ ਆਉਣਾ ਪਿਆ, ਇੰਨਾ ਰਿਸਪੌਂਸ ਸੀਗਾ। ਇਹ 2500 ਵਾਲੇ ਸੂਟ ਜਿਹੜੇ ਮੈਂ ਦਿਖਾਉਂਦੀ ਹੁੰਦੀ ਆਪਣੀ ਵੀਡੀਓ ਦੇ ਵਿੱਚ ਗਿਫਟ ਵਾਲੇ, ਇਹਨਾਂ ਦਾ ਤਾਂ ਅੰਤ ਹੀ ਨਹੀਂ ਹੈ। ਮਤਲਬ ਹਰੇਕ ਕੋਈ ਪੁੱਛੀ ਗਿਆ ਕਿ 2500 ਵਾਲੇ ਸੂਟ, 2500 ਵਾਲੇ ਸੂਟ। ਅੱਜ ਇਹ ਵੀ ਐਡ ਔਨ ਹੋ ਗਏ ਜੀ, 2800 ਦੇ ਸੂਟ ਨੇ। ਇਹਨਾਂ ਦੇ ਵਿੱਚ ਕਾਫੀ ਸਾਰੀ ਕਲੈਕਸ਼ਨ ਹੈ। ਕੁਛ ਨਵਾਂ ਨਵਾਂ ਇਹ ਜੈਪੁਰੀ ਦੇ ਵਿੱਚ ਪਏ ਨੇ, ਵੀ ਨੈਕ ਦੇ ਉੱਪਰ ਕਾਫੀ ਸੋਹਣੇ ਸੋਹਣੇ ਜਿਹੇ ਸੂਟ ਨੇ ਇਹ ਸਾਰੇ, ਤੇ ਵੀ ਨੈਕ ਦੇ ਵਿੱਚ ਨੇ, ਲਖਨਵੀ ਵਰਕ ਦੇ ਵਿੱਚ ਬਹੁਤ ਸਾਰੀ ਕਲੈਕਸ਼ਨ ਆ, ਬਹੁਤ ਸੋਹਣੀ। ਇਹ ਪਿਓਰ ਲਖਨਵੀ ਆ ਜਿਹੜੀ ਅਸੀਂ ਉਰੇ ਲੈ ਕੇ ਆਏ ਹੋਏ ਆ ਜੀ। ਕਾਫੀ ਸਾਰੀ ਕਲਰ ਚੁਆਇਸ ਇਹਦੇ ਵਿੱਚ। ਤੇ ਇਹ ਹੈਗੇ ਨੇ ਆਪਣੇ ਹਰ ਟਾਈਮ ਟ੍ਰੈਂਡ 'ਚ ਰਹਿਣੇ ਵਾਲੇ ਤਨਸੂਹੀ ਦੇ ਸੂਟ। ਇਹਨਾਂ ਦਾ ਵੀ ਅੱਛਾ ਰਿਸਪਾਂਸ ਰਿਹਾ। ਤੇ ਕੁਝ ਤੁਹਾਨੂੰ ਨਵਾਂ ਦਿਖਾਉਂਦੇ ਆ ਜੀ। 5 ਮੀਟਰ ਦੇ ਸੂਟ ਦੇ ਨਾਲ ਘੱਗਰਾ ਇਹ। ਇਹ 5 ਮੀਟਰ ਦਾ ਸੂਟ ਹੈ ਜੀ ਪੂਰਾ, ਨਾਲ ਤੁਹਾਨੂੰ ਲਹਿੰਗਾ ਮਿਲੇਗਾ ਇਹਦੇ, ਤੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ, ਤੇ ਪ੍ਰਾਈਸ ਹੈਗਾ ਸੂਟ ਦਾ 7500 ਵਿਦ ਲਹਿੰਗਾ। ਇਹਦੇ ਵਿੱਚ ਤੁਹਾਨੂੰ ਕਲਰ ਚੁਆਇਸ ਕਾਫੀ ਸਾਰੇ ਇਦਾਂ ਦੇ ਮਿਲ ਜਾਣਗੇ ਜੀ, ਤੇ ਡਿਜ਼ਾਈਨ ਇਸ ਤੁਹਾਨੂੰ ਦੋ ਮਿਲ ਜਾਣਗੇ। ਤੇ ਕੁਝ ਅਲੱਗ ਤੇ ਵੱਖਰਾ ਦੇਖਣਾ ਜੀ, ਮਤਲਬ ਜਿਹੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਸੂਟ, ਪਿਓਰ ਦਬਕੇ ਦੇ ਉੱਪਰ ਬਹੁਤ ਸੋਹਣਾ ਸੂਟ ਹੈ ਜੀ ਇਹ। ਮਤਲਬ ਇੰਨਾ ਕੁ ਵਰਕ ਇਸ ਦਾ ਯੂਨੀਕ ਹੈ ਨਾ, ਕਈ ਵਾਰੀ ਹੁੰਦਾ ਕਿ ਕਿਸੇ ਚੀਜ਼ ਨੂੰ ਦੇਖੀ ਜਾਓ ਤਾਂ ਉੱਦਾਂ ਦਾ ਸਟੱਫ ਹੈ ਇਸ ਦਾ ਤੇ ਉੱਦਾਂ ਦਾ ਹੀ ਇਸ ਦਾ ਵਰਕ ਹੈ ਜੀ। ਬਹੁਤ ਪਿਆਰਾ ਸੂਟ ਆ। ਕਲਰ ਲਾਸਟ ਰਹਿ ਗਿਆ ਤੇ ਪ੍ਰਾਈਸ ਇਸ ਸੂਟ ਦਾ 20,000 ਹੈ, 20,000 ਦਾ ਸੂਟ ਹੈ ਇਹ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਡਮੀ ਦੇ ਡਿਸਪਲੇ ਕੀਤਾ ਹੋਇਆ ਦਿਖਾਇਆ, ਉਹਦੇ ਵਿੱਚ ਇਹ ਕਲਰ ਆਪਸ਼ਨ ਆ। 5 ਮੀਟਰ ਸੂਟ ਦੇ ਨਾਲ ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇਹ ਵੀ 5 ਮੀਟਰ ਦੇ ਸੂਟ ਨਾਲ ਲਹਿੰਗਾ ਏ। ਇਹ ਲਹਿੰਗਾ ਤੁਸੀਂ ਅਕਸਰ ਆਪਣੇ ਕੋਲ ਦੇਖਦੇ ਹੁੰਦੇ ਆ ਜੀ, ਕਾਫੀ ਡਿਸਕਾਊਂਟ ਤੇ ਲਾਇਆ ਹੋਇਆ। ਅਨਾਰਕਲੀ ਆ, ਅਨਾਰਕਲੀ ਦੇ ਵਿੱਚ ਤੁਹਾਨੂੰ ਪ੍ਰਾਈਸ ਮਿਲ ਜਾਏਗਾ 6000 ਦਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ 6-6 ਹਜ਼ਾਰ ਦੀਆਂ ਨੇ ਦੋਨੋਂ ਡਰੈਸਿਸ। ਇਹ ਆਪਣੀ ਡਰੈਸ ਆ ਜੀ ਪਲਾਜ਼ੋ ਦੇ ਨਾਲ ਲਖਨਵੀ ਵਰਕ ਦੇ ਉੱਪਰ, ਠੀਕ ਹੈ।
ਤੇ ਨੈਕਸਟ ਦਿਖਾਉਂਦੇ ਆ ਜੀ, ਇਹ ਆਪਣੇ ਜਿਹੜੇ ਇਹ ਜੁੱਤੀਆਂ ਦੇ ਨਾਲ ਸੂਟ ਆਏ ਆ। ਪ੍ਰਾਈਸ ਵੀ ਬਹੁਤ ਘੱਟ ਸੀਗਾ ਇਹਨਾਂ ਸੂਟਾਂ ਦਾ, ਤਕਰੀਬਨ 3600 ਦਾ ਸੂਟ ਹੈ ਜੀ। ਬਰੋਕੇਟ ਦੇ ਉੱਪਰ ਨੈਕ ਗੋਟਾ ਪੱਤੀ ਦੇ ਉੱਪਰ ਆ, ਨਾਲ ਇਹਨਾਂ ਦੇ ਜੁੱਤੀਆਂ ਨੇ। ਇਹ ਸੂਟ ਆਪਣੇ ਚੱਲਦੇ ਰਹਿੰਦੇ ਆ ਜੀ, ਪਿਓਰ ਜਾਰਜੱਟ ਦੇ ਉੱਪਰ ਜਿਹੜਾ ਆਰੀ ਦਾ ਵਰਕ ਹੁੰਦਾ। 35 ਵਾਲੇ ਅਸੀਂ ਡਿਸਕਾਊਂਟ ਤੇ ਦਿੱਤੇ ਵੇ ਉਰੇ 32 ਦੇ ਵਿੱਚ। ਸਾਰੀ ਹੀ ਵੀਡੀਓ 'ਚ ਅਸੀਂ ਡਿਸਕਾਊਂਟ ਦਿੱਤਾ ਹੈ ਤੇ ਹਰ ਇੱਕ ਕਸਟਮਰ ਨੂੰ ਅਸੀਂ ਗਿਫਟ ਦਿੱਤਾ ਹੈ ਤੇ ਖੁਸ਼ ਹੋ ਕੇ ਗਏ ਨੇ ਜਿਹੜੇ ਵੀ ਕੱਲ੍ਹ ਗਏ ਨੇ ਜੀ। ਮਤਲਬ ਹਰੇਕ ਦੀ ਖੁਸ਼ੀ ਬਹੁਤ ਜ਼ਿਆਦਾ ਸੀਗੀ। ਇਹ ਤੁਹਾਨੂੰ ਮਿਲ ਜਾਣਗੇ ਕਰੇਪ ਦੇ ਵਿੱਚ, ਜਿਹੜੇ ਆਪਣੇ ਨਾਰਮਲ ਰੇਂਜਾਂ ਦੇ ਸੂਟ ਹੁੰਦੇ ਆ। ਇਹਦੇ ਵਿੱਚ ਅੱਜ ਅਸੀਂ ਬਹੁਤ ਸਾਰੀ ਕਲੈਕਸ਼ਨ ਲੈ ਕੇ ਆਏ, ਕਿਉਂਕਿ ਕੱਲ੍ਹ ਅਸੀਂ ਇਹ ਕਲੈਕਸ਼ਨ ਨਹੀਂ ਸੀ ਲੈ ਕੇ ਆਏ ਕਰੇਪ ਦੀ, ਪਰ ਹਰ ਕੋਈ ਇਹਨਾਂ ਨੂੰ ਇੰਨਾ ਕੁ ਜ਼ਿਆਦਾ ਮਿਸ ਕਰਦਾ ਸੀ, ਤੁਸੀਂ ਵੀਡੀਓ 'ਚ ਜਿਹੜੇ ਕਰੇਪ ਦੇ ਸੂਟ ਦਿਖਾਉਂਦੇ ਆ ਉਹ ਨਹੀਂ ਦਿਖਾਏ ਜੀ, ਉਹ ਨਹੀਂ ਲੈ ਕੇ ਆਏ। ਅੱਜ ਸਾਡੇ ਪਾਸ ਇਹ ਵਾਲੀ ਕਲੈਕਸ਼ਨ ਆ, ਅਸੀਂ ਵੈਸੇ ਤਾਂ ਲਈ ਹੋਈ ਸੀਗੀ ਪਰ ਦਿਖਾਏ ਨਹੀਂ ਸੀਗੇ। ਤੇ ਬਹੁਤ ਸੋਹਣੇ ਤੁਹਾਨੂੰ ਜਾਗੋ ਸਪੈਸ਼ਲ ਸੂਟ ਅੱਜ ਮਿਲ ਜਾਣਗੇ ਜੀ ਪਿਓਰ ਬਰੋਕੇਟ ਦੇ। ਇਹਨਾਂ ਦੇ ਡਿਜ਼ਾਈਨ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਆ, ਜਿਹੜੇ ਇਹਨਾਂ ਦਾ ਡਿਜ਼ਾਈਨ ਹੈ। ਪਿਓਰ ਬਰੋਕੇਟ ਦੇ ਸੂਟ ਨੇ ਜਾਗੋ ਸਟਾਈਲ ਦੇ ਵਿੱਚ, ਸਿਲਕ ਦੇ ਉੱਪਰ। ਮੈਂ ਇੱਕ ਪੀਸ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਆ। ਮਤਲਬ ਜਿਹੜੀ ਇਹਨਾਂ ਦੀ ਕਲੈਕਸ਼ਨ ਹੈ ਨਾ, ਇਹਨਾਂ ਦੇ ਡਿਜ਼ਾਈਨਿੰਗ ਹੈ ਸੂਟ ਦੀ, ਵਾਓ ਕਹਿਣ ਵਾਲੀ ਹੈ ਜਿਹੜੀ ਅੱਜ ਅਸੀਂ ਲੈ ਕੇ ਆਏ ਹਾਂ। ਪ੍ਰਾਈਸ ਸਿਰਫ 4000 ਦੇ ਵਿੱਚ। ਸਿਲਕ ਦੀ ਸਲਵਾਰ ਇਹਨਾਂ ਦੇ ਨਾਲ, ਔਰਗੈਂਜ਼ਾ ਦਾ ਦੁਪੱਟਾ ਰਹੇਗਾ ਜੀ। 4000 ਦੇ ਵਿੱਚ ਤੁਹਾਨੂੰ ਇਹ ਪਿਓਰ ਬਰੋਕੇਟ ਦੇ ਉੱਪਰ ਬਹੁਤ ਸਾਰੇ ਕਲਰ ਆਪਸ਼ਨ ਮਿਲਣਗੇ ਤੇ ਕਾਫੀ ਸਾਰੀ ਚੁਆਇਸ ਹੈ ਇਹਦੇ ਵਿੱਚ। ਠੀਕ ਹੈ ਜੀ। ਨੈਕਸਟ ਹੈਗਾ ਰਾਮਟੈਕਸ ਦਾ ਇਹ ਵਾਲਾ ਜਿਹੜਾ ਆਪਣਾ ਕਾਊਂਟਰ ਹੈ। ਰਾਮਟੈਕਸ ਨੂੰ ਅਸੀਂ ਕਾਫੀ ਜ਼ਿਆਦਾ ਡਿਸਕਾਊਂਟ ਤੇ ਪਾਇਆ ਹੋਇਆ। ਇਹਦੇ ਵਿੱਚ ਟ੍ਰਿਸਟਾ ਬ੍ਰਾਂਡ ਦੇ ਕਾਟਨ ਦੇ ਸੂਟ ਆ ਜਾਣਗੇ। ਠੀਕ ਹੈ ਜੀ, ਇਹ ਸਾਰੇ ਰਾਮਟੈਕਸ ਦੇ ਆ ਜਾਣਗੇ। ਇਹ ਆਪਣੀ ਕਾਫੀ ਜ਼ਿਆਦਾ ਸੇਲ ਹੋਣ ਵਾਲੇ ਟੈਬੀ ਮਸਲੀਨ ਦੇ ਸੂਟ। ਠੀਕ ਹੈ, ਇਹ ਵੀ ਅਸੀਂ ਤੁਹਾਨੂੰ ਡਿਸਕਾਊਂਟ ਤੇ ਦਿੱਤੇ ਹੋਏ ਆ ਉਰੇ ਟੈਬੀ ਮਸਲੀਨ। ਕੱਲ੍ਹ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਪੁੱਛ ਰਹੇ ਸੀਗੇ। ਮਤਲਬ ਅੱਜ ਅਸੀਂ ਇੰਨਾ ਕੁਛ ਐਡ ਔਨ ਕੀਤਾ ਏ, ਕੱਲ੍ਹ ਦੀ ਇੰਨੀ ਜ਼ਿਆਦਾ ਡਿਮਾਂਡ ਸੀਗੀ ਜਿਹੜੇ ਸੂਟਾਂ ਦੀ। ਕਰੇਪ ਦੇ ਅਲੱਗ-ਅਲੱਗ ਇਹਨਾਂ ਦੇ ਵਿੱਚ ਡਿਜ਼ਾਈਨ ਤੇ ਅਸੀਂ ਅੱਜ ਨਵੇਂ ਕੁਛ ਲੈ ਕੇ ਆਏ ਹਾਂ। ਹਾਂਜੀ, ਉਮੀਦ ਕਰਦੀ ਹਾਂ ਜਿਹੜੇ ਨਹੀਂ ਆ ਸਕਦੇ ਉਹਨਾਂ ਵਾਸਤੇ ਮੈਂ ਇਹ ਸਪੈਸ਼ਲ ਵੀਡੀਓ ਸ਼ੂਟ ਕੀਤੀ ਆ ਤੇ ਤੁਹਾਨੂੰ ਮੈਂ ਪ੍ਰਾਈਸ ਦੱਸਣ ਦੀ ਵੀ ਕੋਸ਼ਿਸ਼ ਕੀਤੀ। ਅਗਰ ਤੁਹਾਡਾ ਦਿਲ ਹੈ ਕਿ ਸਾਨੂੰ ਇਹ ਸੂਟ ਪਸੰਦ ਆ ਤਾਂ ਆਪਾਂ ਤੁਹਾਡੇ ਵਾਸਤੇ ਬਣਾ ਵੀ ਸਕਦੇ ਹਾਂ। ਅਗਰ ਮੇਰੇ ਪਾਸ ਨਹੀਂ ਹੋਇਆ, ਜੇ ਹੋਇਆ ਤਾਂ ਮੈਂ ਤੁਹਾਡੇ ਵਾਸਤੇ ਭੇਜ ਵੀ ਸਕਦੀ ਹਾਂ। ਤੁਹਾਡਾ ਸਭ ਦਾ ਬਹੁਤ ਜ਼ਿਆਦਾ ਆਸ਼ੀਰਵਾਦ ਹੈ ਮੇਰੇ ਨਾਲ ਤੇ ਇਹਦੀ ਮੈਨੂੰ ਹਰ ਟਾਈਮ ਜ਼ਰੂਰਤ ਹੈ ਜੀ। ਤੇ ਬਹੁਤ ਸੋਹਣਾ ਰਿਸਪੌਂਸ ਹੈ। ਮੈਨੂੰ ਜਿੰਨਾ ਡਰ ਸੀਗਾ ਕਿ ਮੇਰਾ ਫਸਟ exhibition ਆ, ਉਹਦੇ ਵਿੱਚ ਕਿੱਦਾਂ ਹੋਏਗਾ ਕਿੱਦਾਂ ਨਹੀਂ, ਪਰ ਬਹੁਤ ਸੋਹਣਾ ਰਿਸਪੌਂਸ ਸੀਗਾ, ਮੈਂ ਖੁਸ਼ ਹੋਈ ਪਈ ਹਾਂ। Thank you ਤੁਹਾਡਾ ਸਾਰਿਆਂ ਦਾ ਜੀ। ਤੇ ਇਹ ਵੀਡੀਓ ਮੈਂ ਅੱਜ ਜਲਦੀ ਅਪਲੋਡ ਕਰ ਦਾਂਗੀ ਕਿਉਂਕਿ ਮੈਂ ਸਪੈਸ਼ਲੀ ਬਣਾ ਰਹੀ ਹਾਂ। ਹੁਣ ਇਸ ਟਾਈਮ ਫ੍ਰੀ ਸੀਗੀ, 10 ਵਜੇ ਤੋਂ ਬਾਅਦ ਸਾਡੇ ਕੋਲ ਪੂਰਾ ਰਸ਼ ਹੁੰਦਾ ਹੈ। ਤੇ ਤੁਸੀਂ ਵੀ ਜਲਦੀ ਜਲਦੀ ਆਓ ਜਿਹੜੇ ਨੇੜੇ ਦੇ ਆ। ਮੌਸਮ ਬਹੁਤ ਸੋਹਣਾ ਠੰਡਾ ਹੋਇਆ ਹੋਇਆ, ਹਲਕੀ ਹਲਕੀ ਜਿਹੀ ਬੂੰਦਾਬਾਂਦੀ ਹੋ ਰਹੀ ਆ। Thank you ਜੀ, thank you so much ਸਾਰਿਆਂ ਦਾ।